ਸੰਤ ਕੀ ਵਾਰ ਮਹਲ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕਾ ਨਾਮ ਧਿਆਇ ਕਾ ਹੋ ਹੋ ਹਰਿਆ ਪਾਈ ਕਰਮ ਲਿਖਨਤੇ ਪਾਈਏ ਇਹ ਰਤ ਸਹਾਈ ਵਣ ਤ੍ਰਣ ਤ੍ਰਿ ਪਵਨ ਮੋਲਿਆ ਅਮਰਤ ਫਲ ਪਾਈ ਮਿਲ ਸਾਧੂ ਸੁਖੀ ਉਭਜੈ ਲੱਥੀ ਸਭ ਸ਼ਾਈ ਨਾਨਕ ਸੁਮੇਰ ਪੰਜੇ ਬੱਤੇ ਮਹਾਬਲੀ ਕਰ ਸੱਚਾ ਟੋਆ ਆਪਣੇ ਚਰਨ ਜਪਾਇਨ ਵਿੱਚ ਲਈ ਓਖੜਵਾ ਰੋਗ ਸੋਗ ਸਭ ਮਟ ਗਏ ਨਿਤ ਨਵਾਂ ਨਰਵਾ ਜਿਨ ਰੈਣ ਨਾਮ ਧਿਆਇਦਾ ਫਿਰ ਪਾਇ ਨਾ ਪੁਆ ਜਿਸ ਦੇ ਉਕਜੈ ਨਾਨਕ ਸੋਈ ਫਰਮਵਾ ਕਿਥ ਹੋਕ ਜੈ ਕਹਿ ਰਹਿ ਕਹਿ ਮਹੇਸ ਮਾਵੇ ਜੀ ਜੰਤ ਸਭ ਫਸਨ ਕੇ ਕੌਣ ਕੀਮਤ ਪਾਵੇ ਕਹਿ ਲਿ ਧਿਆਇ ਸੁਣ ਲੈ ਨਿਤ ਪਾਉ ਤਸਹਾਵੇ ਅਗਮੀ ਅਗੋਚੇ ਸਾਹਿਬ ਦੂਸਰ ਲਾਵੇ ਨਾ ਲਾਵੇ ਸੱਚ ਪੂਰਾ ਗੁਰ ਉਪਦੇਸਿਆ ਨਾਨਕ ਸੁਨਾਵੇ ਸੱਚ ਪੂਰਾ ਗੁਰ ਉਪਦੇਸਿਆ ਨਾਨਕ ਸੁਨਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ